ਸਾਧ ਸੰਗਤ ਜੀਓ, ਜੋ ਸਰਧਾ ਭਾਵਨਾ ਦੇ ਪੰਜ ਮੱਸਿਆ ਇਸ਼ਨਾਨ ਕਰਦਾ ਹੈ, ਕਿਸੇ ਪ੍ਰਕਾਰ ਦਾ ਵੀ ਦੁੱਖ ਹੋਵੇ, ਕੱਲੀ ਖੁਰਕ ਫੋੜਾ ਨਹੀਂ, ਕਿਸੇ ਪ੍ਰਕਾਰ ਦਾ ਦੁੱਖ ਹੋਵੇ, ਉਹਦਾ ਦੁੱਖ ਰਾਜੀ ਹੋ ਜਾਂਦਾ, ਠੀਕ ਹੋ ਜਾਂਦਾ। ਸੱਚੇ ਪਾਤਸ਼ਾਹ ਨੂੰ ਬੇਨਤੀ ਕੀਤੀ ਉਹਨੇ ਕਿ ਮਹਾਰਾਜ ਮੇਰਾ ਦੁੱਖ ਦੂਰ ਕਰੋ, ਮੈਂ ਬਹੁਤ ਦੁਖੀ ਹਾਂ। ਗੁਰੂ ਸਾਹਿਬ ਨੇ ਉਹਦੀ ਕਿਰਪਾ ਕੀਤੀ। ਉਹਨੇ ਆਖਿਆ ਸਿਮਰਨ ਦਾ ਅਭਿਆਸ ਕਰ ਤੇ ਇਹ ਕੱਚੀ ਸਰੋਵਰੀ ਛਪੜੀ ਹੈ ਜਿਹਦੇ ਕੰਢੇ ਤੇ ਮਹਾਰਾਜ ਬੈਠੇ ਸੀ, ਇਹ ਤਲਾਈ ਦੇ ਵਿੱਚ ਇਸ਼ਨਾਨ ਕਰ ਲਿਆ ਤੇ ਦੁੱਖ ਦੂਰ ਹੋ ਜਾਇਆ। ਆਂਦੇ ਉਸੇ ਇਸ਼ਨਾਨ ਕੀਤਾ ਸਰੋਵਰ ਦੇ ਵਿੱਚ, ਤਲਾਈ ਦੇ ਵਿੱਚ, ਉਹਦਾ ਕੋਹੜੀ ਦਾ ਕੋਹੜ ਦੂਰ ਹੋ ਗਿਆ। ਭਾਈ ਬਾਲਾ ਮਰਦਾਨਾ ਸਮੇਤ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਇੱਥੇ ਆਏ। ਇੱਥੇ ਅੱਜ ਆਪ ਜੀ ਦਰਸ਼ਨ ਕਰ ਰਹੇ ਹੋ, ਵਿਸ਼ਾਲ ਬੇਰੀ ਖੜੀ ਹੈ। ਇਹ ਪੁਰਾਤਨ ਬੇਰੀ ਹੈ। ਦੱਸਦੇ ਹਨ ਕਿ ਇਸ ਬੇਰੀ ਹੇਠ ਧੰਨ ਗੁਰੂ ਨਾਨਕ ਸਾਹਿਬ ਪਾਤਸ਼ਾਹ ਮਹਾਰਾਜ ਆ ਕੇ ਬੈਠੇ ਕਿ ਮਹਾਰਾਜ ਕਿਰਪਾ ਕਰੋ। ਤੇ ਮਹਾਰਾਜ ਨੇ ਆਖਿਆ ਕਿ ਮਰਦਾਨਿਆਂ, ਇਹ ਜਿਹੜੀ ਬੇਰੀ ਹੈ ਇਸ ਨੂੰ ਹਲੂਣਾ ਮਾਰੋ। ਜਦੋਂ ਬੇਰੀ ਨੂੰ ਫੜ ਕੇ ਹਲੂਣਾ ਮਾਰਿਆ ਤੇ ਆਂਦੇ ਜੋ ਵੀ ਉੱਤੋਂ ਡਿੱਗਿਆ, ਜੋ ਬੇਰ ਡਿੱਗੇ, ਪੱਤਾ ਫੁੱਟ ਗਿਆ, ਆਂਦੇ ਉਹ ਸਾਰੇ ਮਠਿਆਈ ਦਾ ਰੂਪ ਧਾਰਨ ਕਰ ਗਏ। ਕਿਸੇ ਪ੍ਰਕਾਰ ਦਾ ਦੁੱਖ ਤਕਲੀਫ ਹੋਵੇ ਉਹ ਨਿਵਰਤ ਹੁੰਦਾ। ਜਿਹਨਾਂ ਦੇ ਵੀਜ਼ੇ ਨਹੀਂ ਲੱਗਦੇ ਜਾਂ ਜਿਹਨਾਂ ਦੀ ਭਾਵਨਾ ਮਨੋਕਾਮਨਾ ਵਾਸਤੇ ਅਰਦਾਸਾਂ ਬੇਨਤੀ ਕਰਾਉਂਦੀਆਂ ਸੰਗਤਾਂ, ਉਹ ਤੋਂ ਬਾਅਦ ਫਿਰ ਇੱਥੇ ਆ ਕੇ ਅਖੰਡ ਪਾਠ ਸਾਹਿਬ ਪਾਠ ਕਰਾਉਂਦੀਆਂ ਹਨ। ਮਹਾਰਾਜ ਜੀ ਪਾਤਸ਼ਾਹ ਸ਼ੁਕਰਾਨਾ ਕਰਦੀਆਂ ਪਰਮੇਸ਼ਰ ਦਾ ਸੰਗਤਾਂ, ਉਹਨਾਂ ਅਰਦਾਸਾਂ ਬੇਨਤੀਆਂ ਪੂਰੀਆਂ ਹੁੰਦੀਆਂ ਨੇ। ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ ਜੀ। ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀ, ਉਹ ਸਾਰੀ ਸੰਗਤ ਨੂੰ ਭਾਈ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਹੈ ਜੀ। ਇਹ ਗੁਰਦੁਆਰਾ ਮਠਿਆਈਸਰ ਸਾਹਿਬ ਪਾਤਸ਼ਾਹੀ ਪਹਿਲੀ ਧੰਨ ਗੁਰੂ ਨਾਨਕ ਸਾਹਿਬ ਅਤੇ ਪਾਤਸ਼ਾਹੀ ਦਸਵੀਂ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਚਰਨ ਛੋਹ ਪ੍ਰਾਪਤ ਸਥਾਨ ਹੈ। ਤਪ ਸਥਾਨ ਬ੍ਰਹਮ ਗਿਆਨੀ ਧੰਨ ਧੰਨ ਬਾਬਾ ਬੋਤਾ ਸਿੰਘ ਜੀ ਦਾ ਇਹ ਤਪ ਸਥਾਨ ਪਿੰਡ ਦਲਗੀਏ ਵਾਲੀ ਜ਼ਿਲ੍ਹਾ ਮਾਨਸਾ ਦੇ ਵਿੱਚ ਸੁਸ਼ੋਭਿਤ ਹੈ। ਇੱਥੇ ਧੰਨ ਗੁਰੂ ਨਾਨਕ ਸਾਹਿਬ ਪਾਤਸ਼ਾਹ ਮਹਾਰਾਜ ਭਾਈ ਬਾਲਾ ਮਰਦਾਨਾ ਸਮੇਤ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਇੱਥੇ ਆਏ। ਇੱਥੇ ਅੱਜ ਆਪ ਜੀ ਦਰਸ਼ਨ ਕਰ ਰਹੇ ਹੋ, ਵਿਸ਼ਾਲ ਬੇਰੀ ਖੜੀ ਹੈ। ਇਹ ਪੁਰਾਤਨ ਬੇਰੀ ਹੈ। ਦੱਸਦੇ ਹਨ ਕਿ ਇਸ ਬੇਰੀ ਹੇਠ ਧੰਨ ਗੁਰੂ ਨਾਨਕ ਸਾਹਿਬ ਪਾਤਸ਼ਾਹ ਮਹਾਰਾਜ ਆ ਕੇ ਬੈਠੇ ਤੇ ਭਾਈ ਬਾਲਾ ਮਰਦਾਨਾ ਮਹਾਰਾਜ ਸਾਹਿਬ ਦੇ ਨਾਲ ਭਾਈ ਮਰਦਾਨਾ ਜੀ ਨੇ ਬਚਨ ਕੀਤਾ, ਸਤਿਗੁਰੂ ਕਿਰਪਾ ਕਰੋ, ਭੁੱਖ ਬਹੁਤ ਲੱਗੀ ਹੈ, ਕਾਫੀ ਲੰਮਾ ਸਮਾਂ ਹੋ ਗਿਆ ਤੁਰਦਿਆਂ ਨੂੰ। ਸੱਚੇ ਪਾਤਸ਼ਾਹ ਨੇ ਆਖਿਆ, ਭਾਈ ਮਰਦਾਨਾ ਜੀ ਅਜੇ ਸਮਾਂ ਨਹੀਂ ਹੋਇਆ, ਅਜੇ ਕੋਈ ਸਮਾਂ ਨਾਮ ਸਿਮਰਨ ਦਾ ਅਭਿਆਸ ਕਰੋ। ਜਦੋਂ ਇਹ ਬਚਨ ਕੀਤਾ ਤੇ ਭਾਈ ਮਰਦਾਨਾ ਜੀ ਨਾਮ ਸਿਮਰਨ ਵਿੱਚ ਜੁੜੇ। ਕੁਝ ਸਮੇਂ ਤੋਂ ਬਾਅਦ ਲੰਘ ਜੰਗਲ ਦੇ ਵਿੱਚ ਦੀ ਲੰਘਦਿਆਂ ਸਾਧੂ ਸੰਤਾਂ ਦੀ ਮੰਡਲੀ, ਜਿਸ ਤਰ੍ਹਾਂ ਕਿ ਬਾਰਾਂ ਪੰਦਰਾਂ ਸਾਧੂ ਸੰਤ ਇਕੱਠੇ ਹੋ ਕੇ ਤੁਰਦੇ ਹੁੰਦੇ ਸੀ, ਉਹਨੂੰ ਮੰਡਲੀ ਕਿਹਾ ਜਾਂਦਾ। ਸਾਧੂ ਸੰਤਾਂ ਦੀ ਮੰਡਲੀ, ਉਹਦਾ ਮੇਲ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਦੇ ਨਾਲ ਉਹਨਾਂ ਦਾ ਹੋਇਆ। ਗੁਰੂ ਨਾਨਕ ਸਾਹਿਬ ਜੀ ਦੇ ਦਰਸ਼ਨ ਦਿਦਾਰੇ ਕਰਕੇ, ਬਚਨ ਬੁਲਾ ਕਰਕੇ ਸਾਧੂ ਸੰਤ ਨਿਹਾਲ ਹੋਏ।
ਉਸ ਤੋਂ ਬਾਅਦ ਭਾਈ ਮਰਦਾਨਾ ਜੀ ਨੇ ਫਿਰ ਬਚਨ ਕੀਤਾ ਗੁਰੂ ਸਾਹਿਬ ਜੀ ਨੂੰ ਕਿ ਮਹਾਰਾਜ ਕਿਰਪਾ ਕਰੋ। ਤੇ ਮਹਾਰਾਜ ਨੇ ਆਖਿਆ ਕਿ ਮਰਦਾਨਿਆ, ਇਹ ਜਿਹੜੀ ਬੇਰੀ ਹੈ ਇਸ ਨੂੰ ਹਲੂਣਾ ਮਾਰੋ। ਜਦੋਂ ਬੇਰੀ ਨੂੰ ਫੜ ਕੇ ਹਲੂਣਾ ਮਾਰਿਆ ਤੇ ਆਂਦੇ ਜੋ ਵੀ ਉੱਤੋਂ ਡਿੱਗਿਆ, ਜੋ ਬੇਰ ਡਿੱਗੇ, ਪੱਤਾ ਫੁੱਟ ਗਿਆ, ਆਂਦੇ ਉਹ ਸਾਰੇ ਮਠਿਆਈ ਦਾ ਰੂਪ ਧਾਰਨ ਕਰ ਗਏ। ਭਾਈ ਬਾਲਾ ਜੀ ਨੇ, ਭਾਈ ਮਰਦਾਨਾ ਜੀ ਨੇ ਆਂਦੇ ਮਠਿਆਈਆਂ ਛਕੀਆਂ। ਮਠਿਆਈਆਂ ਛਕਣ ਤੋਂ ਉਪਰੰਤ ਸਾਧੂ ਸੰਤਾਂ ਨੇ ਵੀ ਮਠਿਆਈਆਂ ਛਕੀਆਂ। ਇਹ ਸਾਰਾ ਕੌਤਕ ਜੰਗਲ ਦੇ ਵਿੱਚ ਰਹਿੰਦਾ ਕੋਹੜੀ ਵੇਖ ਰਿਹਾ ਸੀ। ਦੱਸਦੇ ਹਨ ਕਿ ਪਹਿਲਾਂ ਪਿੰਡਾਂ ਦੇ ਵਿੱਚੋਂ, ਸ਼ਹਿਰਾਂ ਵਿੱਚੋਂ ਕੋਹੜੀ ਨੂੰ ਕੱਢ ਦਿੰਦੇ ਕਿ ਛੂਤ ਦੀ ਬਿਮਾਰੀ ਅੱਗੇ ਉਹ ਫੈਲ ਜਾਣੀ ਆ, ਇਸ ਵਾਸਤੇ ਉਹਨੂੰ ਕੱਢ ਦਿੱਤਾ। ਉਹ ਜੰਗਲ 'ਚ ਵੀ ਰਹਿੰਦਾ ਸੀ। ਜਦੋਂ ਸਾਰੀ ਲੀਲਾ ਉਹਨੇ ਵੇਖੀ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਦੀ, ਤਾਂ ਉਹ ਮਹਾਰਾਜ ਦੇ ਚਰਨੀ ਲੱਗਿਆ। ਸੱਚੇ ਪਾਤਸ਼ਾਹ ਨੂੰ ਬੇਨਤੀ ਕੀਤੀ ਉਹਨੇ ਕਿ ਮਹਾਰਾਜ ਮੇਰਾ ਦੁੱਖ ਦੂਰ ਕਰੋ, ਮੈਂ ਬਹੁਤ ਦੁਖੀ ਹਾਂ। ਗੁਰੂ ਸਾਹਿਬ ਨੇ ਉਹਦੀ ਕਿਰਪਾ ਕੀਤੀ। ਉਹਨੇ ਆਖਿਆ ਸਿਮਰਨ ਦਾ ਅਭਿਆਸ ਕਰ ਤੇ ਇਹ ਕੱਚੀ ਸਰੋਵਰੀ ਛਪੜੀ ਹੈ ਜਿਹਦੇ ਕੰਢੇ ਤੇ ਮਹਾਰਾਜ ਬੈਠੇ ਸੀ, ਇਹ ਤਲਾਈ ਦੇ ਵਿੱਚ ਇਸ਼ਨਾਨ ਕਰ ਲਿਆ ਤੇ ਦੁੱਖ ਦੂਰ ਹੋ ਜਾਇਆ। ਆਂਦੇ ਉਸੇ ਇਸ਼ਨਾਨ ਕੀਤਾ ਸਰੋਵਰ ਦੇ ਵਿੱਚ, ਤਲਾਈ ਦੇ ਵਿੱਚ, ਉਹਦਾ ਕੋਹੜੀ ਦਾ ਕੋਹੜ ਦੂਰ ਹੋ ਗਿਆ। ਅੱਜ ਵੀ ਇੱਥੇ ਮੱਸਿਆ ਜੋੜ ਮੇਲਾ ਭਰਦਾ ਹੈ। ਆਪ ਵੀ ਦਰਸ਼ਨਦਾਰੇ ਕਰਿਓ, ਸੰਗਤਾਂ ਸਾ ਮੱਸਿਆ ਦੇ ਹਾਜ਼ਰੀਆਂ ਭਰਦੀਆਂ ਹਨ। ਸਾਧ ਸੰਗਤ ਜੀਓ, ਜੋ ਸਰਧਾ ਭਾਵਨਾ ਦੇ ਪੰਜ ਮੱਸਿਆ ਇਸ਼ਨਾਨ ਕਰਦਾ ਹੈ, ਕਿਸੇ ਪ੍ਰਕਾਰ ਦਾ ਵੀ ਦੁੱਖ ਹੋਵੇ, ਕੱਲੀ ਖੁਰਕ ਫੋੜਾ ਨਹੀਂ, ਕਿਸੇ ਪ੍ਰਕਾਰ ਦਾ ਦੁੱਖ ਹੋਵੇ, ਉਹਦਾ ਦੁੱਖ ਰਾਜੀ ਹੋ ਜਾਂਦਾ, ਠੀਕ ਹੋ ਜਾਂਦਾ। ਉਸ ਤੋਂ ਬਾਅਦ ਫਿਰ ਧੰਨ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਤੋਂ ਸਮਾਂ ਪਾਉਣ ਤੋਂ ਬਾਅਦ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਇਹ ਜਗ੍ਹਾ ਤੇ ਪਹੁੰਚੇ। ਇੱਥੇ ਮਹਾਰਾਜ ਗੁਰੂ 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 ਗੋਬਿੰਦ ਸਿੰਘ ਜੀ ਜੋ ਪਹੁੰਚੇ ਆ, ਦਮਦਮੇ ਤੋਂ ਚੜ੍ਹਦੇ ਵਾਲੇ ਪਾਸੇ ਮਹਾਰਾਜ ਸ਼ਿਕਾਰ ਚੜ੍ਹੇ ਹਨ। ਇਹ ਜਗ੍ਹਾ ਤੇ ਪਹੁੰਚ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਪਿਛਲੇ ਪਹਿਰ ਦਾ ਸਮਾਂ ਹੀ ਮਹਾਰਾਜ ਇਸ ਜਗ੍ਹਾ ਪਹੁੰਚੇ। ਸਾਰੇ ਸਿੰਘਾਂ ਨੂੰ ਪੁੱਛਣਾ ਕੀਤਾ ਕਿ ਸਾਰੇ ਸਿੰਘ ਤਿਆਰ ਬਰ ਤਿਆਰ ਹਨ, ਆਪਦੀ ਰਹਿਤ ਮਰਜ਼ਾਦਾ ਦੇ ਵਿੱਚ ਕਾਇਮ ਹਨ। ਸਾਰਿਆਂ ਨੇ ਇਸ਼ਨਾਨ ਕੀਤੇ ਆ, ਕੰਘਾ ਕੀਤਾ, ਨਿਤਨੇਮ ਕੀਤਾ। ਤੇ ਇੱਕ ਸਿੰਘ ਨੇ ਬਚਨ ਕੀਤਾ ਮਹਾਰਾਜ ਦਾ ਬਚਨ ਸੁਣ ਕੇ ਕਿ ਮਹਾਰਾਜ ਅੱਜ ਮੈਂ ਕੰਘਾ ਨਹੀਂ ਕੀਤਾ, ਦਸਤਾਰਾ ਨਹੀਂ ਸਜਾਇਆ, ਸਰੀਰ ਢਿੱਲਾ ਹੋਣ ਕਰਕੇ। ਸੱਚੇ ਪਾਤਸ਼ਾਹ ਜੀ ਨੇ ਉਸ ਨੂੰ ਵਰਜਿਆ ਕਿ ਭਾਈ ਸਿੰਘ ਲਈ ਇਸ਼ਨਾਨ ਕਰਨਾ, ਕੰਘਾ ਕਰਕੇ ਦਸਤਾਰਾ ਸਜਾਉਣਾ ਤੇ ਨਿਤਨੇਮ ਕਰਨਾ, ਤਿੰਨੇ ਕਾਜ ਜ਼ਰੂਰੀ ਹੈ, ਨੇਮ ਹੈ। ਸੱਚੇ ਪਾਤਸ਼ਾਹ ਜੀ ਨੇ ਹੁਕਮ ਕੀਤਾ ਸਿੰਘਾਂ ਨੂੰ ਕਿ ਦਸਤਾਰਾਂ ਸਜਾਓ, ਕੰਘੇ ਕਰੋ। ਕੰਘੇ ਕੀਤੇ ਸਿੰਘਾਂ ਨੇ, ਦਸਤਾਰਾਂ ਸਜਾਈਆਂ। ਉਸ ਤੋਂ ਬਾਅਦ ਮਹਾਰਾਜ ਸਾਹਿਬ ਨੂੰ ਦਿਖਾਈ ਦਿੱਤਾ ਹਰਨ, ਜਿਸਦਾ ਮਹਾਰਾਜ ਸੱਚੇ ਪਾਤਸ਼ਾਹ ਨੇ ਤੀਰ ਦਾ ਨਿਸ਼ਾਨਾ ਲਾ ਲਾ ਕੇ ਉਸ ਹਰਨ ਦੀ ਮੁਕਤੀ ਕੀਤੀ, ਉਸ ਨੂੰ ਮਾਰਿਆ। ਮਾਰ ਕੇ ਹਰਨ ਭਾਈ ਡੱਲਾ ਚੌਧਰੀ ਮਹਾਰਾਜ ਜੀ ਦੇ ਨਾਲ ਆਇਆ ਸੀ, ਉਹਨੂੰ ਨਾਲ ਲੈ ਕੇ ਮਹਾਰਾਜ ਉਹ ਜਗ੍ਹਾ ਤੇ ਪਹੁੰਚ ਗਏ ਸੱਚੇ ਪਾਤਸ਼ਾਹ ਜਿੱਥੇ ਉਹ ਹਰਨ ਮਰਿਆ ਪਿਆ ਸੀਗਾ। ਤੇ ਮਹਾਰਾਜ ਸਾਹਿਬ ਉੱਚੀ ਜਗ੍ਹਾ ਤੇ ਬੈਠ ਕੇ ਹਰਨ ਵੱਲ ਵੇਖ ਕੇ ਬਹੁਤ ਖੁਸ਼ ਹੁੰਦੇ ਆ। ਡੱਲੇ ਚੌਧਰੀ ਨੇ ਆਖਿਆ, ਮਹਾਰਾਜ, ਨਾਲੇ ਤਾਂ ਆਪ ਜੀ ਨੇ ਇਸ ਹਰਨ ਨੂੰ ਮਾਰ ਦਿੱਤਾ ਤੇ ਨਾਲ ਹੀ ਆਪ ਜੀ ਖੁਸ਼ ਹੋ ਰਹੇ ਹੋ, ਖੁਸ਼ ਹੋਣ ਦਾ ਕੀ ਕਾਰਨ ਹੋਇਆ ਸਤਿਗੁਰੂ? ਸੱਚੇ ਪਾਤਸ਼ਾਹ ਕਹਿਣ ਲੱਗੇ, ਭਾਈ ਡੱਲਿਆ, ਇਹ ਸਾਡਾ ਸਿੱਖ ਸੀ, ਗੁਰੂ ਘਰ ਦਾ ਲਾਂਗਰੀ ਸੀ, ਲੰਗਰ ਦਾ ਲੂਣ ਮਿਰਚ ਭੋਗ ਲੱਗਣ ਤੋਂ ਪਹਿਲਾਂ ਵੇਖ ਲਿਆ ਕਰਦਾ ਸੀ, ਜੂਠਾ ਕਰ ਦਿੰਦਾ ਸੀ ਅਤੇ ਖਜ਼ਾਨੇ ਖਜ਼ਾ- ਆਪਾਂ ਖਜ਼ਾਨਚੀ ਸੀ ਗੁਰੂ ਘਰ ਦਾ ਸਾਡਾ ਇਹ, ਤੇ ਖਜ਼ਾਨਾ ਚੋਰੀ ਕਰ ਲਿਆ ਸੀ। ਇਸ ਕਰਕੇ ਭਾਈ ਹਾਸਾ ਆਇਆ ਕਿ ਉਸ ਸਮੇਂ ਸਮਝਾਉਂਦੇ ਰਹੇ, ਵਰਜਦੇ ਰਹੇ, ਇਹਨੂੰ ਮਨਾਹੀ ਕਰਦੇ ਰਹੇ, ਪਰ ਇਹ ਆਖੇ ਨਹੀਂ ਲੱਗਿਆ, ਹਟਿਆ ਨਹੀਂ। ਇਸ ਵਾਸਤੇ ਭਾਈ ਨੂੰ ਹਰਨ ਦੀ ਜੂਨ ਭੋਗਣੀ ਪਈ। ਹੁਣ ਇਹਨੂੰ ਮਾਰ ਕੇ ਤੇ ਆਪਦੇ ਸਿੱਖ ਦਾ ਉਧਾਰ ਕੀਤਾ, ਮੁਕਤੀ ਕੀਤੀ ਹੈ। ਇਹ ਕੌਤਕ ਕਰਕੇ ਮਹਾਰਾਜ ਇਸੇ ਜਗ੍ਹਾ ਤੇ ਵਾਪਸ ਮਹਾਰਾਜ ਵਾਪਸ ਆ ਕੇ ਕਿੱਕਰ ਕਿੱਕਰ ਦਾ ਦਰਖਤ ਸੀ ਬਹੁਤ ਵੱਡਾ, ਉਹ ਥੱਲੇ ਬੈਠੇ ਆ ਸੱਚੇ ਪਾਤਸ਼ਾਹ ਜੀ। ਤੇ ਸਿੰਘਾਂ ਨੂੰ ਕਹਿਣ ਲੱਗੇ, ਚਲੋ ਸਿੰਘੋ ਚੱਲੀਏ ਦਮਦਮਾ ਸਾਹਿਬ ਆਪਦੇ ਡੇਰੇ ਵਾਪਸ। ਤੇ ਸਿੱਖ ਕਹਿਣ ਲੱਗੇ, ਸੱਚੇ ਪਾਤਸ਼ਾਹ, ਰਾਤ ਪੈ ਰਹੀ ਆ, ਦਿਨ ਢਲ ਗਿਆ ਤੇ ਦਮਦਮਾ ਪਤਾ ਨਹੀਂ ਕਿੰਨੀ ਕੁ ਦੂਰ ਹੋਵੇਗਾ, ਸਾਰਾ ਜੰਗਲ ਦਾ ਇਲਾਕਾ ਹੈ। ਤੇ ਸੱਚੇ ਪਾਤਸ਼ਾਹ ਜੀ ਨੇ ਮਹਾਰਾਜ ਆਪ ਜੀ ਦਾ ਹੁਕਮ ਹੋਵੇ ਤਾਂ ਇੱਥੇ ਹੀ ਡੇਰਾ ਕਰ ਲਈਏ। ਮਹਾਰਾਜ ਦੇ ਹੁਕਮ ਨਾਲ ਸਿੰਘਾਂ ਨੇ ਡੇਰਾ ਕੀਤਾ। ਰਾਤ ਬੀਤੀ, ਰਹਿ ਰਾਤ ਦੀ ਸਮਾਪਤੀ ਉਪਰੰਤ ਸਿੰਘਾਂ ਨੇ ਮਹਾਰਾਜ ਅੱਗੇ ਬੇਨਤੀ ਕੀਤੀ, ਮਹਾਰਾਜ ਕਿ ਸਵੇਰ ਤੋਂ ਲੰਗਰ ਮਸਤ ਹੈ, ਭੁੱਖ ਬੜੀ ਲੱਗੀ ਹੈ, ਕਿਰਪਾ ਕਰੋ ਰਾਤ ਕਿਸ ਤਰ੍ਹਾਂ ਬਤੀਤ ਹੋਵੇਗੀ? ਤੇ ਮਹਾਰਾਜ ਨੇ ਆਖਿਆ, ਭਾਈ ਸਿੰਘੋ, ਇਹ ਜੋ ਵੱਡੀਆਂ ਵਿਸ਼ਾਲ ਕਿੱਕਰਾਂ ਖੜੀਆਂ ਨੇ, ਇਹਨਾਂ ਦੇ ਉੱਪਰ ਚੜ੍ਹ ਕੇ ਹਲੂਣਾ ਮਾਰੋ। ਆਂਦੇ ਸਿੰਘਾਂ ਨੇ ਬਚਨ ਮੰਨ ਕੇ ਹਲੂਣਾ ਮਾਰਿਆ, ਜੋ ਵੀ ਪੱਤਾ ਫੁੱਟ ਡਿੱਗਿਆ ਆਂਦੇ ਉਹ ਮਠਿਆਈ ਦਾ ਰੂਪ ਧਾਰਨ ਕਰ ਗਿਆ ਤੇ ਸਿੰਘਾਂ ਨੇ ਉਹ ਛਕਿਆ। ਉਹ ਸਿੰਘ ਮਹਾਰਾਜ ਦੇ ਹਜ਼ੂਰੀ ਵਿੱਚ ਬੈਠੇ ਰਹੇ। ਮਹਾਰਾਜ ਨੇ ਆਖਿਆ, ਸਿੰਘੋ ਤੁਸੀਂ ਜਾ ਕੇ ਛਕੋ, ਦੂਜੇ ਖਾਈ ਜਾਂਦੇ ਆ। ਉਹਦੇ ਮਹਾਰਾਜ ਤੁਸੀਂ ਨਹੀਂ ਛਕਦੇ, ਤੁਹਾਡੇ ਬਗੈਰ ਅਸੀਂ ਕਿਵੇਂ ਖਾਈਏ? ਫਿਰ ਮਹਾਰਾਜ ਸਿੱਖੀ ਪਰਖੀ, ਜਿਹੜੇ ਭੋਗ ਲਾ ਕੇ ਖਵਾ ਰਹੇ ਨੇ, ਖਾਂਦੇ ਹਨ, ਇਹ ਵੰਡ ਕੇ ਛਕਦੇ, ਇਹ ਮੇਰੇ ਗੁਰਮੁਖ ਸਿੱਖ ਹਨ, ਸਿੱਧਕੀ ਸਿੱਖ ਹਨ। ਜਿਹੜੇ ਖਾਈ ਜਾਂਦੇ ਆ ਪੇਟ ਪਾਲੂ ਹਨ, ਤੇ ਜਿਹੜੇ ਝੋਰੀਆਂ ਭਰੀ ਜਾਂਦੇ ਆ, ਇਕੱਠਾ ਕਰੀ ਜਾਂਦੇ ਆ, ਇਹ ਟੱਬਰ ਪਾਲੂ ਸਿੱਖ ਹਨ। ਇਸ ਤਰ੍ਹਾਂ ਪਾਤਸ਼ਾਹ ਮਹਾਰਾਜ ਸਿੱਖੀ ਪਰਖ ਕੇ ਫਿਰ ਅੰਮ੍ਰਿਤ ਵੇਲੇ ਮਹਾਰਾਜ ਇੱਥੋਂ ਦਮਦਮਾ ਸਾਹਿਬ ਸਾਬੋ ਕੀ ਤਲਵੰਡੀ ਡੇਰੇ ਬਾਬ ਚਲੇ ਗਏ। ਇੱਥੇ ਤਾਂ ਮੱਸੇ ਦਾ ਜੋੜ ਮੇਲਾ ਹਰ ਮਹੀਨੇ ਭ- ਭਰਦਾ ਹੈ ਜੀ। ਇੱਥੇ ਉਹ ਤੋਂ ਬਾਅਦ ਬਾਬਾ ਬੋਤਾ ਸਿੰਘ ਜੀ ਬ੍ਰਹਮ ਗਿਆਨੀ ਮਹਾਂਪੁਰਖ ਹੋਏ ਨੇ, ਜਿਨ੍ਹਾਂ ਦੇ ਆਪ ਜੀ ਦਰਸ਼ਨ ਦਾਰੇ ਕਰ ਰਹੇ ਹੋ। ਵੱਡਾ ਨਿਸ਼ਾਨ ਸਾਹਿਬ ਇਹ ਮਹਾਂਪੁਰਖਾਂ ਦਾ ਹੈ, ਉਹਨਾਂ ਦਾ ਤਪ ਸਥਾਨ ਹੈ। ਇਹ ਬੁੱਢੇ ਦਲ ਦੇ ਬਾਬਾ ਜੀ ਜਥੇਦਾਰ ਵੀ ਸਨ, ਬਾਬਾ ਜੀ ਨਿਹੰਗ ਸਿੰਘ ਸਾਹਿਬ ਪੁਰਾਤਨ, ਇਹਨਾਂ ਦਾ ਤਪ ਸਥਾਨ ਹੈ ਮਹਾਂਪੁਰਖਾਂ ਦਾ। ਇੱਥੇ ਪੁਰਾਣਾ ਖੂਹ ਸੀ ਇਹ ਸਮਾਂ ਗੁਰੂ ਨਾਨਕ ਸਾਹਿਬ ਸਮੇਂ ਦਾ, ਉਸ ਨੂੰ ਬਾ- ਖੂਹ ਨੂੰ ਬਾਬਾ ਜੀ ਨੇ ਪ੍ਰਗਟ ਕਰਕੇ ਉਹ ਖੂਹ ਦੀ ਸੇਵਾ ਕੀਤੀ, ਜਲ ਕੱਢਿਆ। ਜਦੋਂ ਜਲ ਨਿਕਲਿਆ ਤੇ ਉਹ ਖੂਹ ਦਾ ਜਲ ਖਾਰਾ ਸੀ। ਫਿਰ ਬਾਬਾ ਬੋਤਾ ਸਿੰਘ ਨੇ ਉਸ ਨੂੰ ਅੰਮ੍ਰਿਤ ਛਕਾਇਆ, ਅੰਮ੍ਰਿਤ ਛਕਾ ਕੇ ਉਹ ਖੂਹ ਦਾ ਜਲ ਮਿੱਠਾ ਕੀਤਾ। ਅੱਜ ਵੀ ਸਾਰੇ ਉਹ ਜਲ ਵਰਤਿਆ ਜਾਂਦਾ, ਸਾਰੇ ਲੋਕ ਗੁਰਦੁਆਰੇ 'ਚ ਉਸੇ ਜਲ ਹੀ ਛਕਿਆ ਜਾਂਦਾ, ਪੀਆ ਜਾਂਦਾ। ਅੱਜ ਵੀ ਖੂਹ ਚੱਲਦਾ ਹੈ। ਇਹ ਖੂਹ ਬਾਬਾ ਬੋਤਾ ਨੇ ਇੱਥੋਂ ਦੀ ਮਰਜ਼ਾਦਾ। ਇੱਥੇ ਆਦਿ ਗੁਰੂ ਗ੍ਰੰਥ ਸਾਹਿਬ, ਦਸਮ ਗੁਰੂ ਗ੍ਰੰਥ ਸਾਹਿਬ, ਸਰਵ ਗੁਰੂ ਗ੍ਰੰਥ, ਤਿੰਨਾਂ ਮਹਾਰਾਜ ਦੇ ਪ੍ਰਕਾਸ਼, ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਛਿਆਨਵੇਂ ਕਰੋੜੀ ਸਿੰਘ ਸਾਹਿਬ ਸੇਵਾ ਰਤਨ ਪੰਥ ਰਤਨ ਬਾਬਾ ਜੀ ਬਾਬਾ ਬਲਵੀਰ ਸਿੰਘ ਜੀ ਮੁਖੀ ਬੁੱਢਾ ਦਲ, ਤਿੰਨਾਂ ਦੀ ਸਰਪ੍ਰਸਤੀ ਦੇ ਹੇਠ ਇਸ ਗੁਰਦੁਆਰਾ ਸਾਹਿਬ ਦਾ ਪ੍ਰਬੰਧ ਚੱਲਦਾ ਹੈ।
ਜੋ ਇਹ ਬੁੱਢੇ ਦਲ ਦੀ ਜੋ ਮਰਜ਼ਾਦਾ, ਪੁਰਾਤਨ ਮਰਜ਼ਾਦਾ ਹੈ, ਉਹੀ ਮਰਜ਼ਾਦਾ ਅੱਜ ਵੀ ਇੱਥੇ ਲਾਗੂ ਹੈ। ਉਸੇ ਮਰਜ਼ਾਦਾ ਮੁਤਾਬਕ ਅਰਦਾਸਾਂ, ਬੇਨਤੀਆਂ, ਨਿਤਨੇਮ, ਅਖੰਡ ਪਾਠ, ਜੋ ਵੀ ਸਾਰੀ ਸਾਰਾ ਮਰਜ਼ਾਦਾ ਉਹੀ ਚੱਲਦੀ ਹੈ ਪੁਰਾਤਨ। ਸਰਬਲੋਹ ਦੇ ਭਾਂਡਿਆਂ 'ਚ, ਲੋਹੇ ਦੇ ਭਾਂਡਿਆਂ 'ਚ ਕੜਾਹ ਪ੍ਰਸ਼ਾਦ ਦੀਆਂ ਦੇਗਾਂ ਵਗੈਰਾ, ਸ਼ਹੀਦੀ ਦੇਗਾਂ ਬਣਦੀਆਂ ਹਨ। ਸਰਬਲੋਹ ਦਾ ਵਿਵੇਕ ਦਾ ਪਹਿਰਾ ਇੱਥੇ ਚੱਲਦਾ ਹੈ ਅੱਜ ਵੀ। ਸੋ ਇਹ ਗੁਰਦੁਆਰਾ ਸਾਹਿਬ ਮਠਿਆਈ ਸਰ, ਪਿੰਡ ਦਲੀਏ ਵਾਲੀ, ਜ਼ਿਲ੍ਹਾ ਮਾਨਸਾ ਦੇ ਵਿੱਚ ਸਥਿਤ ਹੈ। ਜਿਹੜੀਆਂ ਸੰਗਤਾਂ ਇੱਥੇ ਹਾਜ਼ਰੀਆਂ ਭਰ ਕੇ ਅਰਦਾਸਾਂ ਬੇਨਤੀਆਂ ਕਰਾਉਂਦੇ, ਕਿਸੇ ਪ੍ਰਕਾਰ ਦਾ ਦੁੱਖ ਤਕਲੀਫ ਹੋਵੇ ਉਹ ਨਿਵਰਤ ਹੁੰਦਾ ਹੈ। ਜਿਹਨਾਂ ਦੇ ਵੀਜ਼ੇ ਨਹੀਂ ਲੱਗਦੇ ਜਾਂ ਜਿਹਨਾਂ ਦੀ ਭਾਵਨਾ ਮਨੋਕਾਮਨਾ ਵਾਸਤੇ ਅਰਦਾਸਾਂ ਬੇਨਤੀ ਕਰਾਉਂਦੀਆਂ ਸੰਗਤਾਂ, ਉਹ ਤੋਂ ਬਾਅਦ ਫਿਰ ਇੱਥੇ ਆ ਕੇ ਅਖੰਡ ਪਾਠ ਸਾਹਿਬ ਪਾਠ ਕਰਾਉਂਦੀਆਂ ਹਨ। ਮਹਾਰਾਜ ਜੀ ਪਾਤਸ਼ਾਹ ਸ਼ੁਕਰਾਨਾ ਕਰਦੀਆਂ ਪਰਮੇਸ਼ਰ ਦਾ ਸੰਗਤਾਂ, ਉਹਨਾਂ ਅਰਦਾਸਾਂ ਬੇਨਤੀਆਂ ਪੂਰੀਆਂ ਹੁੰਦੀਆਂ ਨੇ। ਜਿਹੜੀਆਂ ਸੰਗਤਾਂ ਇੱਥੇ ਭਾਈ ਦਰਸ਼ਨ ਦਿਦਾਰੇ ਕਰਕੇ ਆ ਸਕਦੇ ਆ, ਵੱਧ ਤੋਂ ਵੱਧ ਦਰਸ਼ਨ ਦਿਦਾਰੇ ਕਰੋ ਇਸ ਸਥਾਨ ਦੇ ਮਹਾਰਾਜ ਸਾਹਿਬ ਦੇ। ਇਹ ਸਥਾਨ ਤੇ ਜਿਹਨੇ ਪਹੁੰਚਣਾ ਹੋਵੇ, ਜੇ ਮਾਨਸਾ ਵੱਲੋਂ, ਬਰਨਾਲੇ ਵੱਲੋਂ ਆਓ, ਪਟਿਆਲੇ ਵੱਲੋਂ, ਤਾਂ ਮਾਨਸਾ ਤੇ ਮਾਨਸਾ ਤੋਂ ਨੇੜੇ ਸਿੱਧੂ ਮੂਸੇ ਵਾਲੇ ਦਾ ਪਿੰਡ ਜੋ ਹੈ, ਉਦੋਂ ਇਹ ਪੰਜ ਛੇ ਛੇ ਕਿਲੋਮੀਟਰ ਤੇ ਗੁਰਦੁਆਰਾ ਸਾਹਿਬ ਸੁਸ਼ੋਭਿਤ ਹੈ। ਜੇ ਬਠਿੰਡੇ ਵਾਲੇ ਪਾਸੋਂ ਆਓ ਤਾਂ ਸਾਬੋ ਕੀ ਤਲਵੰਡੀ, ਦਮਦਮਾ ਸਾਹਿਬ, ਦਮਦਮਾ ਸਾਹਿਬ ਦਮਦਮਾ ਸਾਹਿਬ ਤੋਂ ਨੇੜੇ ਥਰਮਲ ਪਲਾਂਟ ਬਣਾ ਵਾਲੀ, ਥਰਮਲ ਪਲਾਂਟ ਬਣਾ ਵਾਲੀ ਜੋ ਬਿਜਲੀ ਘਰ ਬਣਿਆ ਹੋਇਆ ਹੈ, ਉੱਥੋਂ ਇਹ ਪੰਜ ਕਿਲੋਮੀਟਰ ਤੇ ਸੁਸ਼ੋਭਿਤ ਹੈ ਮਾਨਸਾ ਰੋਡ ਤੇ ਇਹ ਗੁਰਦੁਆਰਾ ਸਾਹਿਬ ਸੁਸ਼ੋਭਿਤ ਹੈ। ਸੋ ਜਿਹਨੇ ਸੰਗਤਾਂ ਨੇ ਇੱਥੇ ਪਹੁੰਚਣਾ ਹੋਵੇ, ਉਹ ਸਤਾਨਵੇਂ ਜ਼ੀਰੋ ਜ਼ੀਰੋ ਛੇ ਤੇਤੀ ਹਜ਼ਾਰ ਤੇ ਸੰਪਰਕ ਕਰਕੇ ਸੰਗਤਾਂ ਇਸ ਜਗ੍ਹਾ ਦਾ ਰਾਹ ਪੁੱਛ ਕੇ ਸੰਗਤਾਂ ਇੱਥੇ ਆ ਕੇ ਦਰਸ਼ਨ ਦਾਰੇ ਕਰ ਸਕਦੇ ਹਾਂ। ਤੁਹਾਡਾ ਚੈਨਲ ਵਾਲਿਆਂ ਦਾ ਵੀ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਇਹ ਉਪਰਾਲਾ ਕੀਤਾ ਕਿ ਸਤਿਗੁਰਾਂ ਦੇ ਪਾਵਨ ਸਥਾਨਾਂ ਦੀਆਂ, ਸਤਿਗੁਰਾਂ ਦੀਆਂ ਇਤਿਹਾਸਕ ਜਗ੍ਹਾ ਦੀਆਂ ਵੀਡੀਓਆਂ ਜੋ ਆਪ ਜੀ ਸੰਗਤਾਂ ਪ੍ਰਤੀ ਪਾਉਂਦੇ ਹੋ, ਸੰਗਤਾਂ ਜਾਗਰੂਕ ਕਰਦੇ ਹੋ, ਸੰਗਤਾਂ ਦਰਸ਼ਨ ਦਿਦਾਰੇ ਕਰਾਉਂਦੇ ਹੋ, ਸੰਗਤਾਂ ਦਾ ਭਲਾ ਹੁੰਦਾ ਹੈ। ਤੁਹਾਡਾ ਮਹਾਰਾਜ ਚੜ੍ਹਦੀਆਂ ਕਲਾ ਬਖਸ਼ਿਸ਼ ਕਰਨਾ, ਤੁਹਾਨੂੰ ਤਰੱਕੀਆਂ ਬਖਸ਼ਿਸ਼ ਕਰਨਾ। ਸੋ ਸਦਾ ਆਪ ਜੀ ਸਾਹਿਬ ਦਾ, ਚੈਨਲ ਵਾਲਿਆਂ ਦਾ ਤੇ ਸਮੂਹ ਸੰਗਤ ਦਾ ਆਪ ਜੀ ਦਾ ਧੰਨਵਾਦ ਜੀ। ਜਿਹੜੇ ਸੰਗਤਾਂ ਵੱਧ ਤੋਂ ਵੱਧ ਦਰਸ਼ਨ ਕਰੋ ਤੇ ਗੁਰੂ ਸਾਹਿਬ ਦਾ ਲਾਹਾ ਪ੍ਰਾਪਤ ਕਰੋ ਜੀ। ਦਰਸ਼ਨ ਕਰਕੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਹੈ ਜੀ।